ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਲਈ 1 ਸਤੰਬਰ ਤੋਂ ਚਾਰ ਵੱਡੇ ਬਦਲਾਵ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਲਈ ਹੁਣ ਪਹਿਲੇ ਸਤੰਬਰ ਤੋਂ ਚਾਰ ਵੱਡੇ ਬਦਲਾਵ ਹੋਣ ਜਾ ਰਹੇ ਹਨ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਇਹਨਾਂ ਬਦਲਾਵਾਂ ਦਾ ਐਲਾਨ ਕੀਤਾ ਹੈ, ਜਿਸ ਨਾਲ ਕੈਨੇਡਾ ਜਾਣ ਦੀ ਪ੍ਰਕਿਰਿਆ ਵਿੱਚ ਕਈ ਮਹੱਤਵਪੂਰਨ ਤਬਦੀਲੀਆਂ ਆਈਆਂ ਹਨ। ਸਭ ਤੋਂ ਪਹਿਲੀ ਤਬਦੀਲੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ LMIA ਵਰਕ ਪਰਮਿਟ ਦੀ ਘੱਟੋ-ਘੱਟ ਤਨਖਾਹ ਵਿੱਚ ਵਾਧਾ। ਪਹਿਲਾ ਵੱਡਾ ਬਦਲਾਵ LMIA labour market impact assessment ਤੇ ਕੈਨੇਡਾ ਜਾਣ ਵਾਲੇ ਵਰਕਰਾਂ ਲਈ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ LMIA ਵਰਕ ਪਰਮਿਟ ਲੈਣ ਵਾਲਿਆਂ ਲਈ ਘੱਟੋ-ਘੱਟ ਤਨਖਾਹ ਵਿੱਚ ਭਾਰੀ ਵਾਧਾ ਕੀਤਾ ਹੈ। ਓਂਟਾਰੀਓ ਹੁਣ ਉੱਥੇ 34 ਤੋਂ 36 ਪ੍ਰਤੀ ਘੰਟਾ ਤਨਖਾਹ ਜਿਹੜੀ ਹੈ ਉਹ ਦੇਣੀ ਪਵੇਗੀ, ਕਿਉਂਕਿ ਇਹ ਉੱਥੇ ਲਾਜ਼ਮੀ ਕਰ ਦਿੱਤਾ ਹੈ। ਕਿਊਬਿਕ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ 32 ਤੋਂ 34 ਡਾਲਰ ਪ੍ਰਤੀ ਘੰਟਾ ਤਨਖਾਹ ਦੇਣੀ ਪਵੇਗੀ। ਪ੍ਰਿੰਸ ਐਡਵਰਡ ਆਈਲੈਂਡ, ਇੱਥੇ ਵੀ ਤੁਹਾਨੂੰ 28 ਤੋਂ 30 ਡਾਲਰ ਪ੍ਰਤੀ ਘੰਟਾ ਤਨਖਾਹ ਜਿਹੜੀ ਹੈ ਉਹ ਦੇਣੀ ਪਵੇਗੀ, ਜਿਨ੍ਹਾਂ ਦੇ ਕੋਈ ਬਿਜ਼ਨਸ ਚੱਲ ਰਹੇ ਨੇ। ਇਸ ਬਦਲਾਵ ਦੇ ਨਾਲ ਆਉਣ ਵਾਲੇ ਸਮੇਂ ਵਿੱਚ LMIA ਤੇ ਕੈਨੇਡਾ ਜਾਣਾ ਕਾਫੀ ਮੁਸ਼ਕਲ ਹੋ ਸਕਦਾ ਹੈ। ਦੂਜੇ ਨੰਬਰ ਦੀ ਗੱਲ ਕੀਤੀ ਜਾਵੇ ਤਾਂ ਦੂਜੇ ਨੰਬਰ ਦੇ ਵਿੱਚ ਸਕਿਲਡ ਵਰਕਰਾਂ ਲਈ ਨਵਾਂ ਪ੍ਰੋਗਰਾਮ। LMIA work ਪਰਮਿਟਾਂ ਤੇ ਪਾਬੰਦੀਆਂ ਦੇ ਨਾਲ ਨਾਲ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਕਿਲਡ ਵਰਕਰਾਂ ਲਈ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਪ੍ਰੋਗਰਾਮ ਦਾ ਨਾਮ ਦਾ ਇਕਨਾਮਿਕ ਮੋਬਿਲਿਟੀ ਪਾਥਵੇ ਪਾਇਲਟ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਤਹਿਤ ਖਾਸ ਕਰਕੇ ਹੈਲਥ ਕੇਅਰ ਅਤੇ ਟ੍ਰੇਡ ਵਰਕਰਾਂ ਨੂੰ ਵੀਜ਼ੇ ਅਤੇ ਸਥਾਈ ਨਿਵਾਸ ਦਿੱਤੀ ਜਾਵੇਗੀ। ਇਹ ਪ੍ਰੋਗਰਾਮ ਅਗਸਤ ਦੇ ਅੰਤ ਤੱਕ ਸ਼ੁਰੂ ਹੋ ਜਾਵੇਗਾ ਅਤੇ ਇਸ ਨਾਲ ਸਕਿਲਡ ਵਰਕਰਾਂ ਲਈ ਕੈਨੇਡਾ ਵਿੱਚ PR ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਤੀਜੇ ਵੱਡੇ ਬਦਲਾਵ ਦੀ ਜੇਕਰ ਗੱਲ ਕੀਤੀ ਜਾਵੇ ਤਾਂ PR ਦੇ ਅੰਕੜਿਆਂ ਵਿੱਚ ਵਾਧਾ। ਇਹ ਪੰਜਾਬੀਆਂ ਲਈ ਇੱਕ ਵੱਡੀ ਖੁਸ਼ਖਬਰੀ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਆਪਣੀ ਪਹਿਲਾਂ ਦੀ ਯੋਜਨਾ ਬਦਲ ਦਿੱਤੀ ਹੈ, ਜਿਸ ਵਿੱਚ 2027 ਤੱਕ PR ਦੀ ਗਿਣਤੀ ਘਟਾ ਕੇ 3.65 ਲੱਖ ਕਰਨ ਦਾ ਐਲਾਨ ਕੀਤਾ ਗਿਆ ਸੀ। ਹੁਣ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਦੇਸ਼ ਦੀ ਆਬਾਦੀ ਦਾ 1% ਦੇ ਬਰਾਬਰ PR ਦਿੱਤੀ ਜਾਵੇਗੀ। ਜਿਵੇਂ ਕਿ ਕੈਨੇਡਾ ਦੀ ਆਬਾਦੀ ਲਗਭਗ 4.5 ਕਰੋੜ ਹੈ, ਇਸ ਲਈ ਹਰ ਸਾਲ ਲਗਭਗ 4.5 ਕਰੋੜ ਲੋਕਾਂ ਨੂੰ ਹੀ ਇਸ ਲਈ ਹਰ ਸਾਲ ਲਗਭਗ 4.5 ਲੱਖ ਲੋਕਾਂ ਨੂੰ ਹੀ PR ਦਿੱਤੀ ਜਾਵੇਗੀ। ਜੇਕਰ ਭਵਿੱਖ ਵਿੱਚ ਆਬਾਦੀ ਵਧਦੀ ਹੈ ਤਾਂ PR ਦੇ ਅੰਕੜੇ ਵੀ ਵਧਾਏ ਜਾਣਗੇ। ਚੌਥੇ ਨਵੇਂ ਬਦਲਾਵ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਨਵਾਂ 90 ਦਿਨਾਂ ਦਾ ਟੂਰਿਸਟ ਵੀਜ਼ਾ। ਪੰਜਾਬੀਆਂ ਲਈ ਇੱਕ ਹੋਰ ਵੱਡੀ ਖੁਸ਼ਖਬਰੀ ਹੈ ਕਿ ਕੈਨੇਡਾ ਵਿੱਚ ਰਹਿੰਦੇ ਸਕੇ ਭੈਣ ਭਰਾਵਾਂ ਲਈ ਇੱਕ ਨਵਾਂ 90 ਦਿਨਾਂ ਦਾ ਟੂਰਿਸਟ ਵੀਜ਼ਾ ਸ਼ੁਰੂ ਕੀਤਾ ਗਿਆ ਹੈ। ਜਿਹੜੇ ਲੋਕਾਂ ਦੇ ਸਕੇ ਭੈਣ ਭਰਾ ਕੈਨੇਡਾ ਵਿੱਚ PR ਹਨ ਅਤੇ ਉਹਨਾਂ ਨੂੰ ਸਪਾਂਸਰ ਕਰਦੇ ਹਨ, ਉਹਨਾਂ ਲਈ ਇਹ ਵੀਜ਼ਾ ਆਸਾਨੀ ਨਾਲ ਉਪਲਬਧ ਹੋਵੇਗਾ। ਇਸ ਵੀਜ਼ੇ ਦਾ ਸਫਲਤਾ ਦਰ, ਸਕਸੈਸ ਰੇਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਕਾਫੀ ਉੱਚਾ ਹੈ। ਇਹ ਵੀਜ਼ਾ ਖਾਸ ਤੌਰ ਤੇ ਉਹਨਾਂ ਲਈ ਹੈ ਜੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਕੈਨੇਡਾ ਜਾਣਾ ਚਾਹੁੰਦੇ ਹਨ ਅਤੇ ਜਿਨ੍ਹਾਂ ਨੂੰ 10 ਸਾਲ ਦੇ ਵੀਜ਼ੇ ਲਈ ਰਿਫਿਊਜ਼ਲ ਮਿਲ ਰਹੀ ਹੈ। ਇਹ ਚਾਰ ਬਦਲਾਵ ਕੈਨੇਡਾ ਜਾਣ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਸ਼ਾਨਦਾਰ ਹਨ। ਜੇਕਰ ਉਹ ਇਹਨਾਂ ਬਦਲਾਵਾਂ ਨੂੰ ਧਿਆਨ ਦੇ ਨਾਲ ਦੇਖਣਗੇ ਤਾਂ ਕਾਫੀ ਫਾਇਦਾ ਲੈ ਸਕਦੇ ਹਨ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਅਪਡੇਟ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਜਿਵੇਂ ਹੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ।